ਮੇਰਾ ਨਾਮ ਤਾਰਸ ਸਿੰਘ ਖੰਡਾ ਤੇ ਅੱਜ ਦੀ ਤਰੀਕ 27 27 ਜੁਲਾਈ 2014 ਮੇਰਾ ਬਰਤ ਕਾਫੀ ਬਾਅਦ ਆ ਜੀ ਮੇਰਾ ਬਰਤ ਸੇ 1988 ਦਾ ਜੀ 1984 ਦੇ ਕਿਉਂਕਿ ਜਦ 1984 ਸੀ ਉਸ ਟਾਈਮ ਮੇਰੇ ਫਾਦਰ ਸਾਹਿਬ ਤੇ ਮਾਤਾ ਜੀ ਉਹਨਾਂ ਦੇ ਉਹਨਾਂ ਦੀ ਮੈਰਿਜ ਵੀ ਨਹੀਂ ਹੋਈ ਸੀ ਤੇ ਜਨਮ ਮੇਰਾ ਕਾਫੀ ਬਾਅਦ ਆ ਪਰ ਜਿੱਦਾਂ ਮੈਂ ਉੱਥੇ ਪਰਿਵਾਰ ਖੁੱਦ ਪਰਿਵਾਰ ਦੇ ਨਾਲ ਸਾਡੇ ਨਾਲ ਬੀਤਿਆ ਜਾਨਕਾਨ ਗਵਾਨ ਸੱਜਣਾ ਮਿੱਤਰਾਂ ਨਾਲ ਪੀਤਿਆ ਉਹਨਾਂ ਨੂੰ ਮਿਲਿਆ ਪੰਜਾਬ ਦੇ ਵਿੱਚ ਜਾ ਕੇ ਤਾਂ ਉੱਥੋਂ ਕਾਫੀ ਕੁਝ ਪਤਾ ਲੱਗਿਆ ਜਾਣਨ ਨੂੰ ਮਿਲਿਆ ਪੜ੍ਹਿਆ ਲਿਖਿਆ ਕਿਤਾਬਾਂ ਦੇ ਵਿੱਚ ਸਕੂਲਾਂ ਦੇ ਵਿੱਚ ਤੇ ਉਥੋਂ 84 ਦੇ ਬਾਰੇ ਕਾਫੀ ਜਾਣਨ ਨੂੰ ਮਿਲਿਆ ਜੋ ਸਾਡੀ ਜੈਨੋਸਾਈਡ ਹੋਈ ਪੰਜਾਬ ਦੇ ਵਿੱਚ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ 1984 ਜਦੋਂ ਮੈਂ ਛੋਟਾ ਸੀਗਾ ਕਾਫੀ 1988 ਦੇ ਵਿੱਚ ਤੇ ਮੈਂ ਮਾਡਲ ਸਕੂਲ ਦੇ ਵਿੱਚ ਪੜ੍ਹਦਾ ਸੀ ਮਿਡਲ ਹਾਈ ਸਕੂਲ ਦੇ ਵਿੱਚ ਤੇ ਜਿੱਦਾਂ ਸਕੂਲ ਲੈ ਜਾਣਾ ਬੱਚਿਆਂ ਨੇ ਵੀ ਛੇੜਨਾ ਕਿ ਨਾਲ ਦੇ ਜਿਹੜੇ ਮੇਰੇ ਫਰੈਂਡ ਹੁੰਦੇ ਸੀ ਕਲਾਸਮੇਟ ਉਹ ਮੈਨੂੰ ਅਤਵਾਦੀ ਦਾ ਮੁੰਡਾ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ ਤੇ ਜਿੱਦਾਂ ਉਦੋਂ ਸਮਝ ਨਹੀਂ ਹੁੰਦੀ ਸੀ ਉਦੋਂ ਕਹਿਣਾ ਕਿ ਖਾਤੋਂ ਕਹਿੰਦੇ ਆ ਅਤਵਾਦੀ ਦਾ ਮੁੰਡਾ ਸਾਨੂੰ ਕਿਉਂ ਘਰਦਿਆਂ ਨੇ ਵੀ ਨਹੀਂ ਛੋਟੇ ਹੁੰਦਿਆਂ ਨੂੰ ਦੱਸਿਆ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਸ਼ਹੀਦ ਹੋ ਗਏ ਨੇ ਉਹਨਾਂ ਨੇ ਦੱਸਿਆ ਸੀ ਕਿ ਉਹ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਜੌਬ ਕਰਦੇ ਨੇ ਤੇ ਆਉਣਗੇ ਜਰੂਰ ਫਿਰ ਹੌਲੀ-ਹੌਲੀ ਜਦੋਂ ਸਮਝ ਆਉਂਦੀ 6ਵੀਂ 7ਵੀਂ ਦੇ ਵਿੱਚ ਤੇ 5ਥ ਕਲਾਸ ਦੀ ਗੱਲ ਆ ਮੈਂ ਸਾਡੇ ਘਰੇ ਪੁਰਾਣੇ ਅਖਬਾਰ ਪਏ ਹੋਏ ਸੀ ਨਿਊਜ਼ ਪੇਪ ਉਹਨਾਂ ਦੇ ਵਿੱਚ ਪੜਿਆ ਸੀ ਜਦੋਂ ਜੱਸੀ ਜੱਰਾ ਗਰੇਂਟ ਸਿੰਘ ਜੀ ਉਹਨਾਂ ਵੱਲੋਂ ਪਿਆਨ ਸੀਗਾ ਤੇ ਪਿਤਾ ਜੀ ਦੀ ਸ਼ਹੀਦੀ ਦੇ ਬਾਰੇ ਪੂਰ ਦਾ ਲਿਖਿਆ ਹੋਇਆ ਸੀ ਤੇ ਨਾਲ ਤਾਇਆ ਜੀ ਬਲਵੰਤ ਸਿੰਘ ਖੋਗਰਾਣਾ ਜੀ ਤੇ ਉਹਨਾਂ ਦੇ ਵੀ ਯਾਦ ਦੇ ਵਿੱਚ ਪੂਰ ਰੱਖਿਆ ਫਿਰ ਉਤੋਂ ਹੌਲੀ-ਹੌਲੀ ਸਮਝ ਪੈ ਰਿਹਾ ਪੜਨਾ ਸ਼ੁਰੂ ਹੋ ਗਿਆ ਜੀ 6ਵੀਂ ਕਲਾਸ ਤੋਂ ਮੇਰੇ ਫਾਦਰ ਸਾਹਿਬ ਜੀ ਜਿੱਦਾਂ ਸਭ ਤੋਂ ਪਹਿਲਾਂ 1979 ਦੇ ਵਿੱਚ ਫਰੀਦਕੋਟ ਆਈਟੀਐ ਦੇ ਪ੍ਰਧਾਨ ਹੁੰਦੇ ਸੀਗੇ ਤੇ ਉਸ ਟਾਈਮ ਕਾਮਰੇਡਾਂ ਦਾ ਬਹੁਤ ਜ਼ੋਰ ਹੁੰਦਾ ਸੀ ਜਿਹੜੇ ਆਪਣੇ ਧਰਮ ਦੇ ਖਿਲਾਫ ਤੇ ਸਿੰਘਾਂ ਦੇ ਖਿਲਾਫ ਜਾਂ ਸਾਬਾ ਬਾਬਾ ਜਰਨੈਲ ਸਿੰਘ ਦੇ ਖਿਲਾਫ ਦੇ ਹੋਣਾ ਦੇ ਬਹੁਤ ਪ੍ਰਚਾਰ ਕਰਦੇ ਹੁੰਦੇ ਸੀ ਤੇ ਕਾਲਜ ਦੇ ਪ੍ਰੈਜ਼ੀਡੈਂਟ ਹੋਣ ਦੇ ਕਰਕੇ ਡੈਡੀ ਹੋਣਾ ਨੇ ਉਹਨਾਂ ਨੂੰ ਉੱਥੋਂ ਸਟੇਜ ਪ੍ਰੋਗਰਾਮਸ ਯੂਥ ਫੈਸਟੀਵਲ ਤੇ ਕਾਮਰੇਡ ਜਿਹੜਾ ਸਟੇਜ ਤੋਂ ਬੋਲਣ ਲੱਗੇ ਡੈਡੀ ਹੋਣਾ ਨੇ ਉਹਨਾਂ ਨੂੰ ਭਜਾਇਆ ਸੀ ਕਿ ਵੀ ਤੁਸੀਂ ਸਾਡੇ ਕਾਲਜ ਦੇ ਵਿੱਚ ਆ ਕੇ ਸਾਡੇ ਧਰਮ ਦੇ ਖਿਲਾਫ ਨਹੀਂ ਬੋਲ ਸਕਦੇ ਤੇ ਨਾ ਹੀ ਬਾਬਾ ਜੀ ਉਦੋਂ ਡੈਡੀ ਹੋਣਾ ਦੀ ਕਟਿੰਗ ਹੁੰਦੀ ਸੀ ਤੇ ਫਿਰ ਬਾਬਾ ਜਰਨੈਲ ਸਿੰਘ ਜੀ ਨੇ ਸੁਨੇਹਾ ਭੇਜਿਆ ਸੀ ਕਿ ਭਈਓ ਸਿੰਘਾਂ ਨੂੰ ਸਾਡੇ ਨਾਲ ਮਿਲਾਓ ਜਿਨ੍ਹਾਂ ਨੇ ਇਹ ਕੰਮ ਕੀਤਾ ਫਿਰ ਡੈਡੀ ਜੀ ਤੇ ਤਾਇਆ ਜੀ ਤੇ ਭਾਈ ਅਮਰਦੀਪ ਅਮਰਪ੍ਰੀਤ ਸਿੰਘ ਮਾਨ ਹੁੰਦੇ ਸੀਗੇ ਉਹ ਵੀ ਫੈਡਰੇਸ਼ਨ ਦੇ ਪ੍ਰਧਾਨ ਰਹੇ ਨੇ ਮੋਗਾ ਜ਼ਿਲ੍ਹਾ ਦੇ ਫਿਰ ਤਿੰਨੇ ਜਣੇ ਜਦੋਂ ਸੰਤਾਂ ਜੀ ਨੂੰ ਮਿਲੇ ਜਾ ਕੇ ਉੱਥੇ ਫਿਰ ਸੰਤਾਂ ਨੇ ਵਚਨ ਕੀਤਾ ਸੀ ਕਿ ਭਈ ਕਿਉਂਕਿ ਇਹ ਮੂਨੇ ਸੀ ਜਦੋਂ ਉੱਥੇ ਗਏ ਕੇਸ ਕੱਟੇ ਹੋਏ ਸਾਰੇ ਸਿੰਘ ਸਜਦੇ ਤੇ ਸੰਤਾਂ ਨੇ ਫਿਰ ਇਹ ਪਿੱਛੇ ਬਹਿ ਗਏ ਤੇ ਸੰਤਾਂ ਨੇ ਕਹਿ ਕੇ ਸਿੰਘਾਂ ਵਾਲੇ ਕੰਮ ਕਰਕੇ ਹੁਣ ਆਪਾਂ ਮੂਹ ਨਹੀਂ ਲਗਾਉਣੇ ਹੁਣੇ ਟਾਈਮ ਮੂਰੇ ਆਉਣ ਦਾ ਫਿਰ ਭਾਈ ਅਮਰੀਕ ਸਿੰਘ ਜੀ ਉਹਨਾਂ ਨੇ ਡੈਡੀ ਨੂੰ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਫੈਡਰੇਸ਼ਨ ਦਾ ਫਿਰ ਡੈਡੀ ਨਾਲ ਹਰ ਇੱਕ ਮੀਟਿੰਗ ਦੇ ਵਿੱਚ ਮੂਰੇ ਹੁੰਦੇ ਰਹ ਉਹਦੇ ਅਟੈਕ ਵਿਲੇਜ ਨੂੰ ਹੋਇਆ ਤੇ ਡੈਡੀ ਉਹਨਾਂ ਨੂੰ ਸਾਰੇ ਜਦੋਂ ਉੱਥੇ ਜਾਣ ਲੱਗੇ ਤਾਂ ਰਾਹ ਦੇ ਵਿੱਚ ਕਾਰਫਿਊ ਲੱਗ ਗਿਆ ਸੀ ਫਿਰ ਇਹਨਾਂ ਨੂੰ ਰੋਕਿਆ ਗਿਆ ਤੇ ਉਹ ਅਟੈਕ ਤੋਂ ਥੋੜੇ ਦਿਨਾਂ ਦੀ ਬਾਅਦ ਹੀ ਗੱਲ ਆ ਪਿੰਡ ਦੇ ਵਿੱਚ ਕੋਈ ਸੇ ਇੱਕ ਪੁਲਿਸ ਦਾ ਮੁਖਬਰ ਜੋ ਹਿੰਦੂਧਰਮ ਨਾਲ ਰਿਲੇਟਡ ਸੀ ਉਹਨੇ ਬਹੁਤ ਅਟੈਕ ਹੋਣ ਤੋਂ ਬਾਅਦ ਸੰਤਾਂ ਬਾਰੇ ਗਲਤਫਹਿਮੀ ਲੱਡੂ ਬੰਡੇ ਕਾਫੀ ਤੇ ਫਿਰ ਡੈਡੀ ਉਹਨਾਂ ਨੇ ਉਹਨੂੰ ਸੌਦਾ ਲਾਇਆ ਸੀ ਤੇ ਕਾਫੀ ਫਿਰ ਡੈਡੀ ਹੁਣੇ 2 ਸਾਲ ਲੱਸਾ ਜਾ ਰਹੇ ਤੇ ਜਿੱਦੋਂ ਉਹਨਾਂ ਦਾ ਜਥੇਦਾਰ ਗਰਜੰਟ ਸਿੰਘ ਜੀ ਉਹਨਾਂ ਨਾਲ ਤੇ ਮੁਲਾਕਾਤ ਹੋਈ ਜੇਲ੍ਹ ਦੇ ਵਿੱਚ ਬਾਬਾ ਰਾਮ ਸਿੰਘੀ ਦਮਦਮੀ ਟਕਸਾਲ ਵਾਲੇ ਇਹ ਸਾਰੇ ਸਾਂ ਇਕੱਠੇ ਹੁੰਦੇ ਸੀਗੇ ਅਮਰਪ੍ਰੀਤ ਸਿੰਘ ਮਾਨਤਾ ਹੈ ਜੀ ਫਿਰ 86 ਤੋਂ ਬਾਅਦ ਜਦੋਂ ਰਿਹਾਈ ਹੋਈ ਤੇ ਫਿਰ ਰਿਹਾਈ ਹੋਣ ਤੋਂ 2 ਮਹੀਨਿਆਂ ਬਾਅਦ ਮੰਮੀ ਉਹਨਾਂ ਦਾ ਤੇ ਪਿਤਾ ਜੀ ਦਾ ਆਨੰਦ ਕਾਰਜ ਹੋ ਗਿਆ ਸੀ ਪਰ ਪੁਲਿਸ ਤੰਗ ਕਰਨੋਂ ਨਹੀਂ ਹਟਦੀ ਸੀ ਕਿ ਹਰ ਰੋਜ਼ ਤੁਸੀਂ ਥਾਣੇ ਆਓ ਤੇ ਪਿਤਾ ਜੀ ਕਹਿੰਦੇ ਕਿ ਵੀ ਥਾਣੇ ਆਉਂਦਾ ਕੋਈ ਮਤਲਬ ਨਹੀਂ ਮੰਨਦਾ ਜਦੋਂ ਸਾਡੇ ਦੇ ਜਿਹੜਾ ਕੇਸ ਸੀ ਉਹ ਖਾਰਜ ਹੋ ਗਿਆ ਤੁਸੀਂ ਕਿਉਂ ਤੰਗ ਕਰਦੇ ਆਂ ਪਰ ਪੁਲਿਸ ਨੇ ਗੱਲ-ਗੱਲ ਤੇ ਜਿੱਦਾਂ ਉਹਨਾਂ ਨੇ ਇਨਸਾਲਟ ਕਰਨੀ ਹਰ ਗੱਲ ਤੇ ਆ ਕੇ ਫਿਰ ਉਸ ਤੋਂ ਬਾਅਦ ਡੈਡੀ ਹੁਣੀ ਸੰਘਰਸ਼ ਦੇ ਵਿੱਚ ਆ ਗਏ ਸੀ ਜਿੱਥੇ ਅਗਰਜੰਟ ਸਿੰਘ ਜੀ ਉਹਨਾਂ ਨਾਲ ਕੇ ਤੇ ਫਿਰ ਸੰਘਰਸ਼ ਚੱਲਦਾ ਰਿਹਾ ਫਿਰ ਕਾਫੀ ਐਕਸ਼ਨ ਹੁੰਦੇ ਰਹੇ ਪਰ 1999 ਦੇ ਵਿੱਚ ਫਿਰ ਆ ਕੇ ਪਿਤਾ ਜੀ ਦੀ ਸ਼ਹੀਦੀ ਹੋ ਗਈ ਸੀ 30 ਮਾਰਚ ਨੂੰ ਆ ਕੇ